ਦੋਸਤੋ, ਰੂਹ ਦੇ ਬੋਲ ਪ੍ਰੋਗਰਾਮ ਦੇ ਵਿੱਚ ਫੇਰ ਤੋਂ ਸਵਾਗਤ। ਜਿਸ ਤਰ੍ਹਾਂ ਕਿ ਐਕਟਰਸ ਦੇ ਨਾਲ, ਹੋਰ ਸਿੰਗਰਸ ਦੇ ਨਾਲ ਤੁਹਾਡੀ ਗੱਲਬਾਤ ਰੋਜ਼ ਹੀ ਕਰਵਾ ਰਿਹਾ, ਅੱਜ ਤੁਹਾਨੂੰ ਮਿਲਾਉਂਦੇ ਆ ਉਸੇ ਤਰੀਕੇ ਐਕਟਿੰਗ ਕਰਕੇ Billu Badshah ਨਾਲ। ਮਿਲਾ ਦਈਏ Billu Badshah ਨਾਲ?
ਮੈਂ ਕਹਿੰਦੀ ਭੁਲਾ
ਦੋਸਤੋ, ਤੁਹਾਨੂੰ ਮਿਲਾਉਂਦੇ ਆ Billu Badshah ਨਾਲ। ਆਹਾ ਹਾ, Billu Badshah ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਔਰ ਇਹਨਾਂ ਦਾ ਜਿਹੜਾ ਅਸਲੀ ਨਾਮ ਹੈ ਉਹ ਹੈਗਾ ਬਲਵਿੰਦਰ ਸਿੰਘ।
ਹਾਂਜੀ।
ਮੇਰੇ ਮਾਤਾ ਜੀ ਜਿਹੜੇ ਕੈਨੇਡਾ 'ਚ ਰਹਿੰਦੇ ਨੇ, ਉਹਨਾਂ ਦਾ ਨਾਮ ਵੀ ਬਲਵਿੰਦਰ ਕੌਰ ਹੈ, ਔਰ ਜਿਹੜਾ ਮੇਰਾ ਮਾਮਾ ਹੈ, ਸਕਾ ਮਾਮਾ, ਉਹਨਾਂ ਦਾ ਭਰਾ, ਉਹਦਾ ਨਾਮ ਵੀ ਬਲਵਿੰਦਰ ਸਿੰਘ ਹੈ। ਹੈਂ ਤੇ ਅੱਜ ਇੱਕ ਬਲਵਿੰਦਰ ਸਿੰਘ ਹੋਰ ਨੂੰ ਮਿਲੇ ਆਪਾਂ।
ਠੀਕ ਹੈ।
ਤੇ ਜਿਹੜੀ ਇਹ ਵਾਲੀ ਇੰਟਰਵਿਊ ਹੈ ਮੇਰੀ, ਇਹ ਇੰਟਰਵਿਊ ਟੋਟਲੀ ਮੇਰੀ ਮਾਂ ਨੂੰ ਸਮਰਪਿਤ ਹੈ, ਬਲਵਿੰਦਰ ਕੌਰ ਸੇਖੋਂ ਨੂੰ, ਜਿਹੜੇ ਕੈਨੇਡਾ ਦੇ ਵਿੱਚ ਬਰੈਂਪਟਨ ਦੇ ਵਿੱਚ ਨੇ। ਤੇ ਤੁਹਾਡੇ ਕਾਰਨ ਹੀ ਇਹ ਪੋਸੀਬਲ ਹੋਇਆ, ਤੁਹਾਡੇ ਨਾਮ ਦੇ ਕਾਰਨ ਹੀ, ਨਹੀਂ ਮੇਰੇ ਦਿਮਾਗ 'ਚ ਨਹੀਂ ਆਉਣੀ ਸੀ ਗੱਲ। ਉਹਨੂੰ ਵੀ, ਮਾਂ ਨੂੰ ਵੀ ਕੁਝ ਦੇ ਦਈਏ ਜ਼ਿੰਦਗੀ 'ਚ, ਹੈ ਨਾ, ਜ਼ਰੂਰੀ ਹੈ ਨਾ, ਆਪਾਂ ਉਹ ਤੋਂ ਬਹੁਤ ਕੁਝ ਲਿਆ।
ਠੀਕ ਹੈ। ਹਾਂਜੀ ਹਾਂ, ਜ਼ਰੂਰੀ ਹੈ। ਹਾਂਜੀ ਹਾਂ। ਹਾਂਜੀ ਹਾਂ।
ਤੇ ਬਿੱਲੂ ਜੀ, ਆਪਾਂ ਜਿਵੇਂ ਗੱਲਬਾਤ ਦਾ ਸਿਲਸਿਲਾ ਸਟਾਰਟ ਕੀਤਾ, ਤੇ ਉਹ ਇਹ ਹੈ ਕਿ ਤੁਹਾਨੂੰ ਮਿਲਾ ਮਿਲਾਵਾਂ ਐਜ਼ ਏ ਇੱਕ ਕਮੇਡੀਅਨ ਜਾਂ ਐਜ਼ ਏ ਇੱਕ ਰੋਬਦਾਰ ਵਾਲਾ ਕਰੈਕਟਰ?
ਨਹੀਂ ਜੀ, ਕਮੇਡੀਅਨ।
ਕਮੇਡੀਅਨ।
ਹਾਂਜੀ।
ਤੇ ਅੱਜ ਤਾਂ ਪਰ ਤੁਸੀਂ ਬਦਮਾਸ਼ੀ ਵਾਲਾ ਕਰੈਕਟਰ ਕਰ ਰਹੇ ਸੀ ਕਿਤੇ, ਮੈਂ ਦੇਖ ਅਚਾਨਕ ਹੀ ਨਾ, ਇਹ ਪਹਿਲੇ ਹੀ ਕਰੈਕਟਰ ਹੈ ਤੁਹਾਡਾ?
ਇਹ ਇੱਕ ਇਹ ਇਹ ਪਹਿਲੇ ਕਰੈਕਟਰ ਹੈ ਜੀ।
ਦੇਖੋ ਕਮਾਲ ਆ ਬੰਦਾ, ਮੈਂ ਪਛਾਣ ਲਿਆ।
ਹਾਂਜੀ।
ਤੇ ਤੁਹਾਡੇ ਜਿਹੜੇ ਡੇਢ ਦੋ ਸੌ ਤਿੰਨ ਸੌ ਜਿਹੜੇ ਕਰੈਕਟਰ ਆਏ ਨੇ, ਸਾਰੇ ਕਮੇਡੀਅਨ ਨੇ।
ਹਾਂਜੀ ਹਾਂ।
ਫਿਰ ਸ਼ੁਰੂਆਤ ਕਰੀਏ ਕੋਈ ਛੋਟੀ ਜਿਹੀ ਕਮੇਡੀ ਤੋਂ, ਕੋਈ ਗੱਲ ਜੀ ਕਰੋ ਵਧੀਆ ਜੀ, ਕੋਈ ਚੁਟਕਲਾ ਸੁਣਾ ਦਿਓ, ਕੋਈ ਵੀ ਗੱਲ ਕਰ ਦਿਓ, ਕੁਛ ਵੀ ਜ਼ਿੰਦਗੀ ਦੇ ਵਿੱਚ ਕੋਈ ਵਧੀਆ ਜਿਹੀ ਗੱਲ ਸੁਣਾ ਦਿਓ, ਹੱਸੀਏ ਥੋੜਾ ਜਿਹਾ।
ਮੈਂ ਸਟੇਜ 'ਤੇ ਬੀਬੋ ਭੂਆ ਨੂੰ ਪੁੱਛਦਾ ਹੁੰਦਾ, ਮਹਾਂ ਭਗਵਾਨ ਨੇ ਮੈਨੂੰ ਅੱਜ ਕੋਈ ਇਹੋ ਜਿਹੀ ਗੱਲ ਸੁਣਾ ਕਿ ਤੇਰੀ ਗੱਲ ਸੁਣ ਕੇ ਧਰਤੀ 'ਤੇ ਪੈਰ ਨਾ ਲੱਗਣ।
ਜੀ ਜੀ।
ਉਹ ਮੈਨੂੰ ਅੱਗੋਂ ਜਵਾਬ ਦਿੰਦੀ ਆ, ਕਹਿੰਦੀ ਕੰਜਰਾ ਤੂੰ ਇਹਦੇ ਨਾਲ ਫਾਹਾ ਲੈ ਲੈ। ਹਾਂਜੀ ਹਾਂ।
ਅੱਛਾ, ਤੇ ਇਹ ਬੀਬੋ ਭੂਆ ਕਿਹੜੀ ਹੈ?
ਹਾਂ, ਇੱਦਾਂ ਦੀਆਂ ਗੱਲਾਂ।
ਤਨੋਈ ਟਿੱਬਾ ਜਿਹੜਾ?
ਇਹ ਤਨੋਟ ਟਿੱਬਾ ਨਹੀਂ ਜੀ, ਅਮਰਤ ਆਲਮ।
ਇਹ ਤੇ ਕਈ ਤਰ੍ਹਾਂ ਦੀਆਂ ਨੇ ਬੀਬੋ ਭੂਆ।
ਇਹ ਜਿਹੜੇ ਫੌਜੀ ਦੀ ਫੈਮਿਲੀ ਵਾਲੇ ਨੇਗੇ, ਰੀਜਨਲ ਅਮਰਤ ਆਲਮ ਜੀ ਨੇਗੇ, ਅਸਲੀ ਉਹ ਨੇਗੇ।
ਹਾਂ, ਅਸਲੀ ਉਹ ਨੇ?
ਜੋ ਉਹ ਬੜੁੱਖਾਂ ਪਿੰਡ ਰਹੀ ਉਹਨਾਂ ਦਾ।
ਉਹ ਕਿੱਥੇ ਨੇ ਬੀਬੋ ਕੀ ਭੂਆ ਵਾਲੇ? ਬੜੋਖਾ ਹੀ? ਅੱਛਾ ਅੱਛਾ, ਬੜੋਖਾਂ ਵਾਲੇ ਉਹ ਹੈਗੇ ਨੇ ਉਹ ਤਾਂ।
ਹਾਂਜੀ। ਇਹ ਹਾਂਜੀ ਹਾਂ, ਬਾਜਨ ਬਦਲ ਦੇ ਕਜ਼ਨ ਨੇ ਜੀ।
ਅੱਛਾ ਅੱਛਾ।
ਹਾਂਜੀ।
ਤੇ ਮੇਰੀ ਗੱਲ ਹੋਈ ਸੀ ਬਚਨ ਬੇਦੀ ਜੀ ਨਾਲ, ਪਰਸੋਂ ਹੀ ਗੱਲ ਹੋਈ ਤੇ ਬਹੁਤ।
ਉਹਨਾਂ ਹਾਂ, ਉਹਨਾਂ ਦੀ ਮਾਸੀ ਦੇ ਬੇਟੇ ਨੇ।
ਅੱਛਾ, ਕੀ ਉਹਨਾਂ ਦੀ ਮਾਸੀ ਦੇ ਬੇਟੇ?
ਹਾਂਜੀ ਹਾਂ। ਹਾਂਜੀ, ਪਿੰਡ ਹੀ ਰਹਿੰਦੇ ਨੇ ਜੀ।
ਅੱਛਾ, ਪਿੰਡ ਹੀ ਰਹਿੰਦੇ ਨੇ। ਅੱਛਾ, ਪਹਿਲੇ ਬੀਬੋ ਭੂਆ ਉਹ ਹੈ।
ਪਹਿਲੀ ਵੀ ਭੂਆ ਹੁਆ, ਇਹਨਾਂ ਨੇ ਪਹਿਲੀ ਫਿਲਮ ਕਰੀ ਤੀ ਜੀ ਸੰਦੂਕ ਤੋਂ ਬੰਦੂਕ।
ਅੱਛਾ, ਸੰਦੂਕ 'ਚ ਬੰਦੂਕ।
ਉਸ ਤੋਂ ਬਾਅਦ ਆਈ ਆ ਫੌਜੀ ਦੀ ਫੈਮਿਲੀ। ਹਾਂਜੀ ਹਾਂ, ਫਿਰ ਹਾਂ,
ਉਹਦੇ ਉਹ ਗੁਰਚੇਤ ਦਾ ਤਾਂ ਨਹੀਂ ਸੀ ਕੋਈ ਰਿਲੇਸ਼ਨ ਉਹ 'ਚ, ਸੰਦੂਕ 'ਚ ਬੰਦੂਕ 'ਚ?
ਗੁਰਚੇਤ ਹੈਗਾ ਸੀ ਜੀ।
ਗੁਰਚੇਤ ਚਿੱਤਰਕਾਰ ਉਸ 'ਚ ਹੈਗਾ ਸੀ।
ਹਾਂਜੀ ਹਾਂ, ਗੁਰਚੇਤ ਵੀ ਹੈਗਾ ਤੇ ਫੌਜੀ ਦੀ ਫੈਮਿਲੀ 'ਚ ਵੀ ਸੀ।
ਅੱਛਾ, ਅਸਲੀ ਬੀਬੋ ਭੂਆ ਦੋਸਤੋ ਅੱਜ ਪਤਾ ਲੱਗ ਗਈ ਬਟਰੁੱਖਾ ਰਹਿੰਦੀ ਹੈ, ਹੈਨਾ?
ਹਾਂਜੀ ਹਾਂ। ਹਾਂਜੀ, ਸ਼ੋਅ ਵੀ ਕਰਦੇ ਰਹੇ, ਮੈਂ ਉਹਨਾਂ ਨਾਲ ਕਾਫੀ ਫਿਲਮਾਂ ਵੀ ਕੀਤੀਆਂ ਨੇ ਜੀ।
ਤੁਸੀਂ ਉਹਨਾਂ ਨਾਲ ਸ਼ੋਅ ਕਰਦੇ ਰਹੇ ਹੋ? ਅੱਛਾ,
ਜਾਣੀ ਕਿ ਉਹਨਾਂ ਨਾਲ ਮੈਂ ਫੁੱਫੜ ਦਾ ਰੋਲ ਕਰਦਾ ਰਿਹਾ।
ਉਹਦਾ ਘਰ ਵਾਲਾ।
ਹਾਂਜੀ।
ਸੁਣਾਓ ਫਿਰ ਇੱਕ ਹੋਰ ਗੱਲ, ਅੱਜ ਤਾਂ ਸਵਾਦ ਹੀ ਬੜਾ ਆ ਗਿਆ।
ਤੇ
ਫੁੱਫੜ ਬਣ ਕੇ ਸੁਣਾਓ ਵੀ ਕੀ ਕਹਿੰਦੀ ਭੂਆ।
ਤੇ ਉਹਨੂੰ ਇੱਦਾਂ ਦੀਆਂ ਗੱਲਾਂ ਪੁੱਛਦੇ ਹੁੰਦੇ ਸੀਗੇ। ਮਹਾਂ ਭਗਵਾਨ ਨੇ ਜੋ ਆਹੀ ਤੁਹਾਨੂੰ ਪੈਰ ਊਂ ਤਾਂ ਭੂਆ।
ਹਾਂ, ਪਹਿਲਾਂ ਵਾਲੀ ਤਾਂ ਹੋ ਗਈ ਗੱਲ।
ਹਾਂਜੀ ਹਾਂ।
ਹਾਂ
ਤੇ ਮੈਂ ਕਹਿੰਦਾ ਨਾ ਵੀ ਭਗਵਾਨ ਨੇ ਮੇਰੀ ਗੱਲ ਸੁਣ, ਜੇ ਮੈਂ ਮਰ ਗਿਆ ਤੂੰ ਵਿਆਹ ਤਾਂ ਨਹੀਂ ਹੋਰ ਕਰਾਉਂਦੀ?
ਹਾਂ ਹਾਂ।
ਕਹਿੰਦੀ ਨਾ ਜੀ ਨਾ, ਮੈਂ ਤਾਂ ਮੇਰੀ ਭੈਣ ਕੋਲੇ ਰਿਹਾ ਕਰੂੰ। ਕਹਿੰਦੀ ਜੇ ਮੈਂ ਮਰ ਗਈ ਤੂੰ ਤਾਂ ਨਹੀਂ ਦੂਜਾ ਵਿਆਹ ਕਰਾਉਂਦਾ? ਮੈਂ ਕਿਹਾ ਨਾ ਨਾ, ਮੈਂ ਵੀ ਤੇਰੀ ਭੈਣ ਕੋਲ ਹੀ ਰਿਹਾ ਕਰੂੰ।
ਵੈਰੀ ਗੁੱਡ ਯਾਰ, ਨਜ਼ਾਰਾ ਹੀ ਆ ਗਿਆ।
ਹਾਂਜੀ ਹਾਂ, ਇਹ ਸਾਡੀਆਂ ਸਟੇਜੀ ਗੱਲਾਂ ਨੇ ਜੀ।
ਸਾਲੀ ਅੱਧੀ ਘਰ ਵਾਲੀ।
ਹਾਂਜੀ ਹਾਂ।
ਅੱਛਾ, ਤੇ ਉਹ ਤਾਂ ਬੀਬੋ ਭੂਆ ਹੈਗੀ ਸਵਾ ਛੇ ਫੁੱਟ ਦੀ, ਛੇ ਫੁੱਟ ਦੀ ਹੈ ਨਾ, ਬਹੁਤ ਲੰਬੀ ਹੈ ਨਾ।
ਨਹੀਂ ਜੀ ਨਹੀਂ ਨਹੀਂ, ਉਹਨਾਂ ਪੰਜ ਕੁ ਫੁੱਟ ਦਾ ਕੱਦ ਹੈ ਜੀ ਉਹਨਾਂ ਦਾ, ਸਾਢੇ ਕੁ ਪੰਜ ਦਾ।
ਘੱਟ ਹੈ ਕੱਦ? ਮੈਂ ਵੈਸੇ ਦੇਖ, ਅੱਛਾ ਘੱਟ ਹੈ, ਅੱਛਾ ਸਾਢੇ ਪੰਜ ਫੁੱਟ ਦਾ ਕੱਦ।
ਹਾਂਜੀ ਹਾਂਜੀ ਹਾਂ।
ਤੇ ਤੁਸੀਂ ਸੰਗਰੂਰ ਏਰੀਏ ਦੇ ਹੋ?
ਹਾਂਜੀ ਹਾਂ, ਸੰਗਰੂਰ ਹੈ।
ਬੰਦੇ ਐ ਫੜਦਾ ਨਾ ਮੈਂ ਵੀ ਕਿੱਥੋਂ ਰਹਿੰਦੇ ਹੋ, ਕਿੱਥੇ ਖਾਂਦੇ ਹੋ, ਕੀ ਪੀਂਦੇ ਹੋ, ਸਭ ਫੜਦਾ।
ਹਾਂਜੀ ਹਾਂ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਦੁੱਗਾ ਜੀ।
ਦੁੱਗਾ ਪਿੰਡ ਦੇ ਹੋ।
ਹਾਂਜੀ ਹਾਂ।
ਸਾਡੇ ਸਾਡੇ ਸ਼ਹਿਰ ਦਾ ਕੋਈ ਬੰਦਾ ਬੋਲੇ ਤੇ ਮੁਰਗਾ ਬਾਂਗ ਦੇਵੇ ਤੇ ਪਛਾਣੇ ਨਾ ਹੈ ਮਾਲਕ ਮਕਾਨ, ਸਮਝ ਉਹ ਗੱਲ ਹੈ।
ਹਾਂ ਹਾਂਜੀ ਹਾਂ। ਹਾਂਜੀ ਹਾਂ।
ਤੇ ਇਹ ਇਹ ਆਵਾਜ਼ ਦੇ ਵਿੱਚ ਇੱਕ ਹੋਰ ਹੀ ਸਕੂਨ ਜਿਹਾ ਹੈ ਨਾ।
ਹਾਂਜੀ ਹਾਂ।
ਤੇ ਕਦੋਂ ਸ਼ੁਰੂ ਕਰਿਆ ਤੁਸੀਂ ਇਹ ਕੰਮ ਕਰ
ਇਹ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਜੀ, ਮੈਂ ਜਦੋਂ ਪੜ੍ਹਦਾ ਸੀਗਾ, ਹਾਂਜੀ, ਸਾਡੇ ਨਾ ਲਵਲੀ ਨਿਰਮਾਣ ਲੱਗਿਆ ਸੀਗਾ।
ਸਕੂਲ 'ਚ? ਮੈਂ ਲਵਲੀ ਨਿਰਮਾਣ ਨਾਲ ਤਾਂ ਸੱਤ ਅੱਠ ਦਿਨ ਪਹਿਲਾਂ ਗੱਲ ਕਰਕੇ ਹਟਿਆ, ਬੜੀ ਲੰਬੀ, ਮੈਂ ਮਿਲਿਆ ਨਹੀਂ ਅਜੇ।
ਉਹਨਾਂ ਉਹਨਾਂ ਦੀ ਕੈਸਟ ਆਈ ਸੀਗੀ, ਸਾਡੇ ਸੱਜਣਾ ਫੁਲਕਾਰੀ ਹਾਕਾਂ ਘਰ ਵੱਜੀਆਂ।
ਤੁਹਾਨੂੰ ਗਾਣਾ ਆਉਂਦਾ ਹੈ?
ਨਹੀਂ ਜੀ ਨਹੀਂ, ਉਦੋਂ ਉਹ ਚੱਲਦਾ ਸੀਗਾ ਵਧੀਆ।
ਗਾਓ ਅੱਜ ਯਾਰ ਪਹਿਲੀ ਵਾਰ ਜ਼ਿੰਦਗੀ 'ਚ ਇੱਕ ਲਾਈਨ ਗਾਓ, ਦੋ ਲਾਈਨਾਂ, ਕੋਈ ਨਹੀਂ ਹੋਏ ਫਿਕਰ ਨਾ ਕਰਿਆ ਕਰੋ, ਗਾਉਣੇ ਨੂੰ ਆਪਾਂ ਕਿਹੜਾ ਕੋਈ ਤਾਨਸੇਨ ਆ।
ਮੈਨੂੰ ਗਾਉਣਾ ਨਹੀਂ ਆਉਂਦਾ। ਮੈਂ ਨਹੀਂ, ਮੈਨੂੰ ਗਾਉਣਾ ਹੀ ਨਹੀਂ ਆਉਂਦਾ ਜੀ।
ਦੋ ਲਾਈਨਾਂ ਸੁਣਾ ਦਿਓ ਗੁਣਗੁਣਾ ਕੇ, ਗੁਣਗੁਣਾਣਾ ਕਹਿੰਦੇ ਹੁੰਦੇ ਉਹਨੂੰ, ਬਾਥਰੂਮ ਸਿੰਗਰ ਜਿਹੜੇ ਹੁੰਦੇ ਆਪਾਂ ਉਵੇਂ।
ਤੇ ਉੱਦਾਂ ਅਸੀਂ ਹਾਂਜੀ।
ਦੋ ਗਾਣਾ, ਦੋ ਲਾਈਨਾਂ ਸੁਣਾ ਦਿਓ ਫਿਰ।
ਤੇ ਵੈਸੇ ਅਸੀਂ ਇਹਦੇ ਤਾਂ ਜ਼ਰੂਰ ਇਹਦਾ ਕੀ ਆਪਣੇ ਭੋਟੂ ਸ਼ਾਹ ਦੇ ਨਾਲ ਕੀਤੀ ਹੈ, ਕਾਕੇ ਸ਼ਾਹ, ਉਹਨਾਂ ਨੇ ਗ- ਗਾਣਾ ਗਾਇਆ ਸੀਗਾ ਲਵਲੀ ਬੜੁੱਖਾਂ ਵਾਲੇ ਦਾ ਤੇ ਭਈਏ ਤੇ, ਉਹ ਜ਼ਰੂਰ ਸਟੇਜ 'ਤੇ ਗਾ ਦਿੰਦੇ ਹੁੰਦੇ ਆ।
ਹਾਂ ਹਾਂ, ਅੱਛਾ, ਉਹ ਬੜਾ ਹਿੱਟ ਹੈ ਨਾ ਉਦੋਂ, ਸੁਣਾਓ ਫਿਰ ਉਹ ਸੁਣਾਓ।
ਹਾਂਜੀ ਹਾਂ, ਉਹ ਸੁਣਾ ਦੇ।
ਹਾਂ ਠੀਕ ਹੈ। ਫਿਰ ਲਵਲੀ ਨਿਰਮਾਣ ਦਾ ਗਾਣਾ, ਲਵਲੀ ਜੀ ਕਿਉਂਕਿ ਤੁਹਾਡੀ ਇੰਟਰਵਿਊ ਕਰਨ ਆਉਣਾ, ਮੈਂ ਆਪਣੀ ਗੱਲਬਾਤ ਹੋਈ ਹੋਈ ਹੈ, ਤੁਹਾਡਾ ਗਾਣਾ ਜ਼ਰੂਰ ਸੁਣਵਾਉਂਗਾ ਜੋ ਮਰਜ਼ੀ ਹੋ ਜਾਏ ਅੱਜ, ਮੇਰਾ ਸਵੇਰ ਹੋ ਜੇ।
ਇਹ ਲਵਲੀ ਬੜੁੱਖਾਂ ਨੇ ਲਿਖਿਆ ਸੀਗਾ ਜੀ ਇਹ।
ਹਾਂ ਉਹ ਸਮਝ ਗਿਆ ਮੈਂ ਗੱਲ, ਉਹਦਾ ਗੱਲ ਸਮਝ ਗਿਆ।
ਹਾਂਜੀ ਹਾਂ। ਤੇ ਉਹ ਸੁਣਾ ਰਿਹਾ, ਕਹਿੰਦਾ ਪਿੰਡ ਵਿੱਚੋਂ ਆ ਗਈ ਏ ਸ਼ਹਿਰ ਲੁਧਿਆਣੇ, ਲੋਕਾਂ ਵਾਂਗੂ ਹੋ ਗਈ ਹੁਣ ਅਸੀਂ ਵੀ ਸਿਆਣੇ, ਲੈ ਲਿਆ ਮੋਬਾਇਲ ਹੀ, ਲੈ ਲਿਆ ਮੋਬਾਇਲ ਵਿੱਚ ਕਾਰਡ ਵੀ ਪਾ ਲਿਆ, ਆਟੋ ਉੱਤੇ ਨਾ ਪਈਆ ਰਾਣੀ ਕਾਲੀ ਖਾ ਲਿਆ, ਆਟੋ ਉੱਤੇ ਨਾ ਪਈਆ ਰਾਣੀ ਕਾਲੀ ਖਾ ਲਿਆ, ਲੋਕਾਂ ਦੇ ਆ ਖੇਤਾਂ ਵਿੱਚ ਲਾਉਂਦੀ ਰਹੀ ਝੋਨਾ, ਪਤਾ ਨੀ ਕਿੰਨਾ ਕੁ ਚਿਰ ਘਾਟਾ ਸੀ ਇਹ ਟੋਣਾ, ਧੂਪ ਵਿੱਚ ਪਿੰਡਾ ਹਈ, ਧੂਪ ਵਿੱਚ ਪਿੰਡਾ ਕਾਲਾ ਕਾਲਾ ਕਰਵਾ ਲਿਆ, ਆਟੋ ਉੱਤੇ ਨਾ ਪਈਆ ਰਾਣੀ ਕਾਲੀ ਖਾ ਲਿਆ, ਆਟੋ ਉੱਤੇ ਨਾ ਪਈਆ ਰਾਣੀ ਕਾਲੀ ਖਾ ਲਿਆ।
ਵਾਹ ਵਾਹ, ਹਾਈ। ਹੁਣ ਮੇਰੀ ਗੱਲ ਸੁਣ ਲਓ, ਤੁਸੀਂ ਹੈਗੇ ਸ਼ੈਤਾਨ ਬੰਦੇ, ਮੈਂ ਦੇਖ ਲਿਆ, ਮੇਰੇ ਤੋਂ ਹਜ਼ਾਰ ਗੁਣਾ ਅੱਛੀ ਆਵਾਜ਼ ਆ ਤੁਹਾਡੀ ਸੁਰ ਤਾਲ ਚੋਂ।
ਹਾਂਜੀ ਹਾਂਜੀ। ਨਹੀਂ ਨਹੀਂ ਸੀ।
ਮੈਂ ਮੈਨੂੰ ਪਤਾ ਜਦ ਮੈਂ ਰੋਜ਼ ਰਿਕਾਰਡਿੰਗਾਂ ਕਰਾਉਣਾ, ਮੇਰੀ ਨਹੀਂ ਮੰਨੋਗੇ ਤੁਸੀਂ। ਤੇ ਹੁਣ ਇੱਕ ਅੱਧਾ ਗਾਣਾ ਵੀ ਸੁਣਨਾ ਤੁਹਾਡਾ, ਗਾਣਾ ਅਸਲੀ ਕਰਾ ਦਿਓ ਰਿਕਾਰਡਿੰਗ, ਜ਼ਿੰਦਗੀ 'ਚ ਕਦੇ?
ਆਉਂਦੇ ਆਉਂਦੇ ਨਹੀਂ ਕਦੇ ਗਏ ਨਹੀਂ।
ਆਪਾਂ ਸਿਖਾਵਾਂਗੇ ਤੁਹਾਨੂੰ, ਕਰਾਵਾਂਗੇ ਤੁਹਾਡਾ ਗਾਣਾ, ਠੀਕ ਹੈ, ਪ੍ਰੋਮਿਸ ਹੈ। ਤੇ ਫਿਰ ਇਹ ਕਰਦੇ ਕਰਾਉਂਦੇ ਜਿਹੜਾ ਤੁਹਾਡਾ ਇਹ ਫਿਲਮਾਂ ਦੇ ਵਿੱਚ, ਅੱਛਾ, ਇੱਕ ਤਾਂ ਤੁਹਾਡੇ ਕੱਦ ਦੇ ਕਾਰਨ ਜਦੋਂ ਤੁਸੀਂ ਛੋਟਾ, ਤੁਹਾਡੇ ਫੈਮਿਲੀ ਦੇ ਵਿੱਚ ਕੋਈ ਕੱਦ ਛੋਟਾ ਤਾਂ ਨਹੀਂ ਸੀ?
ਨਹੀਂ, ਕਿਸੇ ਦਾ।
ਕਿਸੇ ਦਾ ਨਹੀਂ ਸੀ ਅੱਜ ਤੱਕ? ਜਦੋਂ ਛੋਟੇ ਬੱਚੇ ਸੀ ਤੁਹਾਡਾ ਕੱਦ?
ਮੰਮੀ ਦਾ ਕੱਦ ਹੋਊਗਾ ਘੱਟੋ ਘੱਟ ਪੌਣੇ ਛੇ ਫੁੱਟ ਦਾ, ਡੈਡੀ ਦਾ ਸਾਢੇ ਪੰਜ ਫੁੱਟ। ਦੋ ਦੋ ਭਰਾ ਨੇ ਉਹਨਾਂ।
ਅੱਛਾ, ਮੰਮੀ ਵੱਡੇ ਸੀਗੇ?
ਹੈਂ?
ਮੰਮੀ ਕੱਦ 'ਚ ਵੱਡੇ ਸੀ ਜ਼ਿਆਦਾ?
ਹਾਂਜੀ ਹਾਂ।
ਅੱਛਾ, ਮੰਮੀ ਤੇ ਡੈਡੀ ਦਾ ਕੀ ਨਾਮ ਹੈ ਤੁਹਾਡੇ?
ਅਤੇ
ਉਹ ਵੀ ਆਪਾਂ ਸਮਰਪਿਤ ਕਰੀਏ ਗੱਲ, ਦੇਖੋ ਕਿੰਨੀ ਅੱਛੀ ਗੱਲ ਹੈ।
ਮੰਮੀ ਦਾ ਨਾਮ ਗੁਰਦੇਵ ਕੌਰ ਹੈ ਜੀ, ਡੈਡੀ ਦਾ ਨਾਮ ਨਛੱਤਰ ਸਿੰਘ।
ਹਾਂ, ਅੱਛਾ, ਜੱਟ ਫੈਮਿਲੀ ਨੂੰ ਬਿਲੋਂਗ ਕਰਦੇ ਹੋ ਤੁਸੀਂ?
ਹਾਂ ਅਤੇ ਹੈਂ?
ਜੱਟਾਂ ਨੂੰ?
ਨਹੀਂ, ਮਜ਼੍ਹਬੀ ਸਿੱਖ ਜੀ।
ਹਾਂਜੀ, ਮੈਂ ਵੀ ਸਿੱਖ ਹਾਂ।
ਹਾਂਜੀ।
ਤੇ ਕੀ ਕੰਮ ਕਾਰ ਸੀ ਤੁਹਾਡੇ ਘਰ ਦੇ ਮਾਂ-ਬਾਪ ਦਾ ਉਹਨਾਂ ਦੇ?
ਅਤੇ ਡੈ ਡੈਡੀ ਮੇਰਾ ਬੱਕਰੀਆਂ ਚਾਰਦਾ ਜੀ, ਅੱਜ ਵੀ ਬੱਕਰੀਆਂ ਰੱਖਦਾ ਜੀ।
ਅੱਛਾ ਅੱਛਾ, ਤਾਂ ਦੁੱਧ ਪਿਲਾਓਗੇ ਜਦੋਂ ਆਵਾਂਗੇ?
ਹਾਂਜੀ। ਮੈਂ ਕਹਿੰਦਾ ਜੀ ਜ਼ਰੂਰ।
ਪ੍ਰੋਮਿਸ ਕਰ ਲਓ।
ਹਾਂਜੀ ਹਾਂ, ਜਦੋਂ ਮਰਜ਼ੀ ਆਓ।
ਹੈਂ,
ਨਾਲੇ ਅੱਜ ਕੱਲ੍ਹ ਤਾਂ ਬੱਕਰੀਆਂ ਦਾ ਦੁੱਧ ਜ਼ਿਆਦਾ ਪੀਂਦੇ ਨੇ ਲੋਕ, ਤੁਹਾਨੂੰ ਪਤਾ ਹੀ ਹੈ।
ਫਿਰ ਪਿਆਓਗੇ? ਕਿਤੇ ਊਂ ਹੀ ਨਾ ਮੰਗ ਲਿਓ ਦੋ ਹਜ਼ਾਰ ਰੁਪਏ ਕਿਲੋ।
ਨਾ ਜੀ ਨਾ ਨਾ, ਆਪਣੇ ਨਹੀਂ ਉਹ ਕੰਮ ਹੈਗੇ ਜੀ।
ਹੈਂ? ਹਾਂਜੀ, ਬੱਕਰੀਆਂ ਦਾ ਘਿਓ ਘਿਓ ਵੀ ਨਿਕਲ ਆਉਂਦਾ ਦੁੱਧ ਦਾ?
ਸਾਡੇ ਸਾਡੇ ਇਹ ਹੈਗਾ। ਨਹੀਂ ਜੀ ਨਹੀਂ, ਇਹ ਇਹ ਬਸ ਇਕੱਲਾ ਸੈੱਲਾਂ ਵਾਸਤੇ ਸੈੱਟ ਆ ਇਕੱਲਾ।
ਨਿਕਲ ਸਕਦਾ ਨਹੀਂ? ਉਹ ਨਿਕਲ ਸਕਦਾ ਘਿਓ ਇਹਦਾ ਆਉਂਦਾ ਹੀ?
ਹਾਂ, ਨਿਕਲ ਤਾਂ ਸਕਦਾ ਪਰ ਉਹਨਾਂ ਨਹੀਂ ਨਾ, ਉਹ ਚੀਜ਼ ਨਹੀਂ ਹੁੰਦੀ।
ਚਲੋ ਪੰਜਾਹ ਕੁ ਗ੍ਰਾਮ ਘਿਓ ਕਢਵਾ ਕੇ ਦਿਓ ਮੈਨੂੰ ਬੱਕਰੀਆਂ ਦੇ ਦੁੱਧ, ਹਨਾ?
ਹਾਂ ਹੂੰ ਉਹ ਕਰਵਾ ਦਾਂਗੇ ਜੀ।
ਕਿਆ ਦੇਖੋ ਗੱਲਾਂ ਨੇ, ਕਿਆ ਨਜ਼ਾਰਾ ਆ ਰਿਹਾ ਅੱਜ, ਹਨਾ?
ਹਾਂਜੀ।
ਤੇ ਜਦੋਂ ਫਿਰ ਇਹ ਤੁਹਾਡਾ ਕੱਦ ਛੋਟਾ ਉਦੋਂ ਹੀ ਲੱਗਿਆ ਕਿ ਰਹਿ ਗਿਆ ਜਦੋਂ ਬੱਚੇ ਸੀ, ਜਾਂ ਜਦੋਂ ਤੁਸੀਂ ਸਕੂਲ ਜਾ ਰਹੇ ਸੀਗੇ ਫਿਰ?
ਅਤੇ ਨਹੀਂ, ਪਹਿਲਾਂ ਤੋਂ ਸ਼ੁਰੂ ਤੋਂ ਹੀ ਪ- ਪਤਾ ਲੱਗ ਗਿਆ ਸੀ ਮੰਮੀ ਡੈਡੀ ਨੂੰ।
ਅੱਛਾ, ਉਹ ਹਾਈਟ ਦਾ ਪਤਾ ਲੱਗ।
ਹਾਂਜੀ।
ਤੇ ਜਦੋਂ ਸਕੂਲ ਜਾਂਦੇ ਸੀ ਕੋਈ ਸ਼ਰਾਰਤਾਂ ਤਾਂ ਨਹੀਂ ਕਰਦੇ ਸੀ ਬੱਚੇ ਜਾਂ ਲੋਕ, ਹੈ ਨਾ?
ਹਾਂਜੀ। ਨਾ ਜੀ।
ਪਿਆਰ ਕਰਦੇ ਸੀ ਬਹੁਤ ਜ਼ਿਆਦਾ?
ਹਾਂਜੀ ਹਾਂ। ਮੈਡਮ ਸੀ ਸਾਡੇ ਇੱਕ ਸੁਖਦੀਪ ਕੌਰ ਜੀ।
ਜੀ।
ਉਹ ਜਦੋਂ ਮੈਂ ਛੇਵੀਂ ਕਲਾਸ ਦੇ ਵਿੱਚ ਆਇਆ, ਮੈਨੂੰ ਉਹਨਾਂ ਨੇ ਦਸਵੀਂ ਤੱਕ ਫੀਸ ਨਹੀਂ ਭਰਨ ਦਿੱਤੀ। ਹਾਂਜੀ, ਔਰ ਹਾਂਜੀ ਹਾਂ।
ਅੱਛਾ, ਇਸੇ ਕਰਕੇ ਥੋੜੀ ਆਰਟ ਕਰਕੇ, ਹੈ ਨਾ, ਆਪ ਭਰਦੇ ਸੀ?
ਅਤੇ ਜਦੋਂ ਮੈਂ ਹਾਂਜੀ ਹਾਂ, ਅਤੇ ਜਦੋਂ ਮੈਂ ਛੇਵੀਂ ਕਲਾਸ ਦੇ ਵਿੱਚ ਆਇਆ ਸੀਗਾ, ਉਦੋਂ ਇੱਕ ਇਹ ਦੌਰ ਚੱਲਿਆ ਸੀਗਾ ਸਾਖਰਤਾ ਵਾਲਿਆਂ ਦਾ ਜੀ।
ਅੱਛਾ, ਮੁਹਿੰਮ ਜਿਹੜੀ ਸਾਖਰਤਾ ਮੁਹਿੰਮ।
ਉਹਦੇ ਵਿੱਚ ਨਾ ਹਾਂਜੀ, ਅਤੇ ਉਹਦੇ ਵਿੱਚ ਨਾਟਕ ਕਰਦਾ ਹੁੰਦਾ ਸੀ, ਮੈਂ ਬੇਟੇ ਦਾ ਰੋਲ ਕੀਤਾ ਸੀਗਾ।
ਹਾਂ। ਅੱਛਾ, ਮੈਂ ਮੈਡਮ ਉੱਥੇ ਕਿਸੇ ਮੈਡਮ ਨੇ ਵੀ ਰੋਲ ਕਰਿਆ ਹੋਣਾ?
ਜਾਣੀ ਉਹ ਮੈਡਮ ਨੇ ਹੀ ਕਰਵਾਇਆ ਸੀਗਾ।
ਅੱਛਾ।
ਅਤੇ ਸਾਖਰਤਾ ਦਾ ਰੋਲ ਉਹ ਕਰਵਾਉਂਦੇ ਹੁੰਦੇ ਸੀਗੇ। ਜਾਣੀ ਕਿ ਮੇਰੀ ਮਾਤਾ ਗੁਜ਼ਰ ਜਾਂ ਗੁਜ਼ਰਦੀ ਨਹੀਂ, ਸਾਧ ਕੋਲੇ ਲੈ ਕੇ ਜਾਂਦੇ ਹੁੰਦੇ ਆ ਜੀ।
ਅੱਛਾ।
ਉਹ ਸਾਧ ਕੋ- ਚਿਮਟੇ ਨਾਲ ਕੁੱਟ ਕੁੱਟ ਮਾਰ ਦਿੰਦਾ ਉਹਨੂੰ। ਉਹ ਚੀਜ਼ ਦਿਖਾਈ ਹੋਈ ਸੀਗੀ।
ਅੱਛਾ, ਮਾਤਾ ਨੂੰ ਮਾਰ ਦਿੰਦਾ, ਫਿਰ ਬੱਚਾ ਉਹਦੇ ਲਈ ਦੁੱਖ ਜਿਹੜਾ ਉਹਦੀ ਜ਼ਿੰਦਗੀ ਦਾ, ਹਨਾ, ਤੇ ਫਿਰ ਉਹਨੂੰ ਪੜ੍ਹਾਈ, ਸਮਝ ਗਿਆ ਮੈਂ ਗੱਲ ਸਾਰੀ।
ਹਾਂਜੀ ਹਾਂ। ਹਾਂਜੀ ਹਾਂ। ਹਾਂ ਹੂੰ।
ਤੇ ਤੁਸੀਂ ਤੁਹਾਨੂੰ ਕਦੇ ਦੁੱਖ ਹੋਇਆ ਜ਼ਿੰਦਗੀ ਦਾ ਵੀ ਇਹ ਹਾਈਟ ਛੋਟੀ ਰਹਿ ਗਈ, ਹੁੰਦਾ ਕਦੇ ਇਸ ਤਰ੍ਹਾਂ? ਸੱਚ ਬੋਲਿਓ, ਕਿਉਂਕਿ ਆਪਾਂ ਕਦੇ ਨਹੀਂ ਹੋਇਆ ਤੁਹਾਨੂੰ?
ਨਹੀਂ ਜੀ, ਨਹੀਂ।
ਅੱਛਾ, ਖੁਸ਼ੀ ਮਹਿਸੂਸ ਹੋਈ?
ਮੈਨੂੰ ਖੁਸ਼ੀ ਮਹਿਸੂਸ ਇਹ ਹੁੰਦੀ ਹੈ ਵੀ ਜੇ ਕਿਤੇ ਮੇਰਾ ਕੱਦ ਮਾੜਾ ਮੋਟਾ ਲੰਬਾ ਹੁੰਦਾ, ਅੱਜ ਮੈਂ ਦਿਹਾੜੀ ਕਰਦਾ ਹੁੰਦਾ, ਅੱਜ ਮੈਂ ਕਿੱਥੇ ਫਿਰਦਾ ਜੀ।
ਹਾਂ, ਦੂਜੀ ਗੱਲ, ਤੁਹਾਡੇ ਜਿਹੜੇ ਦੋ- ਦੋਨੇ ਭਰਾ ਨੇ ਲੰਬੇ ਬਹੁਤ ਨੇ, ਹਨਾ, ਉਹ ਦਿਹਾੜੀ ਕਰਦੇ ਨੇ?
ਹਾਂਜੀ ਹਾਂ। ਇੱਕ ਕਮੈਨ ਦਾ ਡਰਾਈਵਰ ਹੈ ਜੀ ਵੱਡੀ, ਇੱਕ ਛੋਟੀ ਕਮੈਨ 'ਤੇ ਜਾਂਦਾ, ਵਧੀਆ ਕਾਰੋਬਾਰ ਆ।
ਹਾਂ, ਹੁਣ ਪਰ ਦਿਹਾੜੀ ਮੰਨਾਂਗੇ ਉਹਨੂੰ, ਪਰ ਐਕਟਰ ਨਹੀਂ ਹੈ ਇਹ, ਇਹ ਇੱਕ ਐਕਟਰ ਨੇ, ਇਹ ਫਰਕ ਹੈ, ਹੈਨਾ?
ਹਾਂਜੀ ਹਾਂ, ਦਿਹਾੜੀ। ਹਾਂ। ਹਾਂਜੀ ਹਾਂਜੀ ਹਾਂ, ਹਾਂਜੀ।
ਅਸੀਂ ਵੀ ਦਿਹਾੜੀ ਕਰਦੇ ਹਾਂ, ਜਿਹੜੀਆਂ ਵੀਡੀਓ ਬਣਾਉਂਦੇ ਆ, ਹੈਨਾ, ਪਰ ਤੁਸੀਂ ਇੱਕ ਐਕਟਰ ਹੋ, ਸਾਡੇ ਨਾਲ ਐਕਟਰ ਤਾਂ ਨਹੀਂ ਲੱਗ ਸਕਦਾ ਕਦੇ ਜ਼ਿੰਦਗੀ 'ਚ, ਹੈਨਾ, ਇਹ ਫਰਕ ਹੁੰਦਾ।
ਹਾਂਜੀ ਹਾਂ। ਨਹੀਂ ਨਹੀਂ ਨਹੀਂ। ਹਾਂਜੀ।
ਤੇ ਵਿਆਹ ਹੋਇਆ ਤੁਹਾਡਾ ਫਿਰ ਜ਼ਿੰਦਗੀ?
ਨਹੀਂ।
ਅੱਛਾ, ਤੁਸੀਂ ਕਰਾਇਆ ਨਹੀਂ ਉਸ ਬਾਰੇ।
ਨਹੀਂ ਕਰਵਾਇਆ, ਨਹੀਂ।
ਤੇ ਮਨ ਕਰਦਾ?
ਨਹੀਂ, ਮਨ ਇੱਦਾਂ ਨਹੀਂ ਕਰਦਾ ਜੀ, ਕਿਉਂਕਿ ਹਜੇ ਇੱਧਰੋਂ ਕੁਛ ਬਣ ਨਹੀਂ ਰਿਹਾ ਇੰਨਾ ਕੁਛ।
ਮਨ ਹੀ ਨਹੀਂ ਕਰਦਾ।
ਜੇ ਕਿਤੇ ਆਪਾਂ ਨੂੰ ਕੋਈ ਮਾੜਾ ਮੋਟਾ ਇਹੋ ਲੱਗੇ ਵੀ ਹਾਂ ਆਪਣਾ ਉਰੀ ਬੁਰਕਾ ਚੱਲਦਾ, ਫਿਰ ਆਪਾਂ ਕਰਵਾ ਸਕਦੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਜਿਹੜੀਆਂ ਬੁੜੀਆਂ ਨੇ ਵੀ ਆਪਾਂ ਬੇਗਾਨੀ ਧੀ ਨੂੰ ਕਦੇ ਇਹ ਨਹੀਂ ਕਹਾਣਾ ਵੀ ਵੀ ਨਾ ਤਾਂ ਉਹ ਕੰਮ ਕਰਦਾ ਨਾ ਤੂੰ ਕਰਦੀ ਆ ਵੀ ਨਾ।
ਅਸਲੀ ਤਾਂ ਦੇਖੋ, ਮੈਂ ਹੁਣ ਕਿਤੇ ਕੋਲ ਬੈਠਾ ਸੀ, ਅੱਜ ਅੱਜ ਦੇ ਦੌਰ ਦੇ ਵਿੱਚ ਕਹਿੰਦੇ ਜਿਹੜੇ ਮੁੰਡਿਆਂ ਦੇ ਵਿਆਹ ਹੋਣੇ ਹੋ ਗਏ ਬੰਦ।
ਹਾਂਜੀ।
ਅੱਛੀ ਗੱਲ, ਮੈਂ ਤਾਂ ਚੰਗਾ ਹੀ ਸਮਝੂੰਗਾ।
ਹਾਂਜੀ।
ਤੇ ਪਰ ਕਿਉਂ ਨਹੀਂ ਹੋ ਰਹੇ? ਪਹਿਲਾਂ ਕਹਿੰਦੇ ਉਹਦੇ ਘਰ ਦੇ ਪੁੱਛਦੇ ਨੇ ਵੀ ਮੁੰਡਾ ਲੱਖ ਰੁਪਇਆ ਕਮਾਉਂਦਾ ਮਹੀਨੇ ਦਾ, ਦੋ ਕਮਾਉਂਦਾ, ਪੰਜ ਕਮਾਉਂਦਾ।
ਹਾਂ। ਹਾਂਜੀ।
ਅੱਜ ਕੱਲ੍ਹ ਕੋਈ ਨਾ ਸ਼ਕਲ ਦੇਖੀ ਜਾਂਦੀ ਹੈ, ਨਾ ਕੋਈ ਕੰਮ ਦੇਖਿਆ ਜਾਂਦਾ, ਸਿਰਫ ਪੈਸਾ ਦੇਖਿਆ ਜਾਂਦਾ ਹੈ ਨਾ।
ਹਾਂਜੀ।
ਤੇ ਸੁਣਾਓ ਫਿਰ ਗਾਣਾ, ਤੁਸੀਂ ਥੋੜਾ ਜਿਹਾ ਸੈਡ ਹੋ ਗਏ,
ਅਤੇ ਆਪਣਾ ਹੁਣ ਤੁਸੀਂ ਇਹ ਵੀ ਦੇਖ ਲਓ ਜੀ, ਕਿਉਂਕਿ ਰਿਸ਼ਤੇ ਬੰਦ ਤਾਂ ਹੋ ਗਏ ਅਤੇ ਹੁਣ ਤੁਹਾਨੂੰ ਪਤਾ ਹੀ ਹੈ ਨਸ਼ਿਆਂ ਦਾ ਨਸ਼ਿਆਂ ਦਾ ਦੌਰ ਚੱਲ ਪਿਆ ਹੁਣ।
ਸਮਝਿਆ ਸਾਰੀ ਗੱਲ? ਹਾਂ, ਸੈਡ ਕੋਈ ਗਾਣਾ ਸੁਣਾਓ ਕੋਈ ਵਧੀਆ ਜਿਹਾ ਕੋਈ।
ਨਹੀਂ, ਗਾਣਾ ਤਾਂ ਨਹੀਂ ਆਉਂਦਾ,
ਲਵਲੀ ਨਿਰਮਾਨ ਦੀਆਂ ਦੋ ਲਾਈਨਾਂ ਸੁਣਾ ਦਿਓ, ਗੁੱਸੇ ਹੋ ਜਾਣਗੇ ਮੇਰੇ ਨਾਲ, ਫਿਰ ਫਾਇਦਾ ਕੀ ਹੈ? ਉਹ ਦੋ ਲਾਈਨਾਂ ਤਾਂ ਯਾਦ ਹੀ ਨਹੀਂ ਉਹ ਤਾਂ, ਉਹ ਕਿਹੜਾ ਤੁਸੀਂ ਭੁੱਲਿਓ ਕਦੇ।
ਯਾਦ ਨਹੀਂ ਆ ਰਿਹਾ ਜੀ ਹੁਣ।
ਇੱਕ ਦੋ ਲਾਈਨ ਵੈਸੇ ਹੀ ਬੋਲ ਕੇ ਦੇਖੋ ਮਨ ਦੇ ਵਿੱਚ।
ਪਿਆਰ ਤੈਨੂੰ ਮੈਂ ਸੋਹਣਿਆ ਮੈਂ ਕਰਦੀ ਜ਼ਰੂਰ।
ਹਾਂ, ਹਾਏ ਹਾਏ ਪਿਆਰ ਤੇ
ਨਹੀਂ ਨਹੀਂ, ਇਹ ਆ ਨਹੀਂ ਰਿਹਾ ਜੀ। ਪਹਿਲਾਂ ਮੈਂ ਬਹੁਤ ਬਹੁਤ ਗਾ ਨਹੀਂ ਨਹੀਂ, ਮੈਂ ਪਹਿਲਾਂ ਬਹੁਤ ਗਾਇਆ ਇਹ ਗਾਣਾ।
ਰਣਜੀਤ ਮਣੀ ਦਾ ਕੋਈ ਗਾਣਾ, ਕਿਸੇ ਹੋਰ ਗਾ, ਕਿਸੇ ਸਿੰਗਰ ਦਾ, ਕਿਸੇ ਦਾ, ਕਿਸੇ ਦਾ ਵੀ।
ਨਹੀਂ, ਗਾਣਾ ਤਾਂ ਨਹੀਂ ਕੋਈ ਆਉਂਦਾ, ਨਹੀਂ।
ਚਲੋ ਚਲੋ, ਤੁਹਾਨੂੰ ਫੇਰ ਗਾਣਾ ਜ਼ਰੂਰ ਸੁਣਾਂਗੇ ਕਦੇ ਜ਼ਿੰਦਗੀ 'ਚ, ਯਾਦ ਕਰਕੇ ਆਇਓ ਹੈ ਨਾ ਕਿਸੇ ਸਿੰਗਰ।
ਹਾਂਜੀ। ਹਾਂਜੀ ਹਾਂ, ਜਦ ਹਾਂ, ਹੁਣ ਮੈਂ ਹੁਣ ਮੈਨੂੰ ਪਤਾ ਲੱਗ ਗਿਆ ਜੀ ਗਾਣੇ ਦਾ ਤੁਸੀਂ ਮਾਹਰ।
ਗਾਣਾ ਬਹੁਤ ਜ਼ਰੂਰੀ ਹੈ ਕਿਉਂਕਿ ਤੁਹਾਡੀ ਆਵਾਜ਼ ਠੀਕ ਹੈ ਤੇ ਆਪਾਂ ਸੁਣਾਉਣਾ ਚਾਹੁੰਦੇ ਹਾਂ, ਉਹਦੇ ਨਾਲ ਐਂਟਰਟੇਨ ਹੁੰਦੇ ਆ ਲੋਕ, ਖੁਸ਼ ਹੁੰਦੇ ਨੇ, ਹਨਾ।
ਹਾਂ। ਹਾਂਜੀ ਹਾਂ।
ਤੇ ਜ਼ਿੰਦਗੀ ਦੇ ਵਿੱਚ ਹੁਣ ਅੱਗੇ ਕੀ ਵੱਡੀ ਫਿਲਮ ਕੋਈ ਕਰਨਾ ਚਾਹੁੰਦੇ ਹੋ ਬਾਲੀਵੁੱਡ ਦੀ, ਉਸ 'ਚ ਵੀ ਕਦੇ ਆਈ ਆਫਰ?
ਹੁਣ ਆਪਣਾ ਇੱਕ ਪ੍ਰੋਜੈਕਟ ਆ ਰਿਹਾ ਜੀ, ਆਪਣਾ ਕੀ ਕਹਿੰਦੇ ਉਹਨਾਂ ਨੂੰ,
ਜਿਹੜੇ ਆਹ ਚੌਪਾਲ ਵਗੈਰਾ ਹੁੰਦੇ ਨੇ ਜਿਹੜੇ ਇਹਨਾਂ ਤੇ ਓ ਟੀ ਟੀ ਪਲੇਟਫਾਰਮਾਂ ਤੇ?
ਹਾਂਜੀ ਹਾਂ, ਕੀ ਆਪਣਾ ਬੰਪਾਇਰ 'ਤੇ ਪੰਜਾਬ ਦੇ ਵਿੱਚ ਪਹਿਲੀ ਵਾਰ ਉਹ ਉਹ ਆ ਰਿਹਾ ਜੀ ਐਪੀਸੋਡ ਨੇ, ਹਾਂਜੀ ਉਹਦੇ ਅਤੇ
ਹਾਂ, ਅੱਛਾ ਅੱਛਾ, ਐਪ ਆ ਰਹੀ ਜਿਹੜੀ, ਹਾਂ ਹਾਂ, ਐਪੀਸੋਡ ਵਾਲਾ। ਉਹ ਕਿੰਨੇ ਕੁ ਐਪੀਸੋਡ ਆ ਰਹੇ ਆ?
ਉਹਦੇ ਚਾਰ ਐਪੀਸੋਡ ਤਾਂ ਹੋ ਗਏ ਜੀ ਤਿਆਰ।
ਸ਼ੂਟ ਹੋ ਗਏ
ਹਾਂਜੀ ਹਾਂ, ਦੋ ਕਰਨੇ ਨੇ ਹੋਰ, ਅਤੇ ਉਹਦੇ ਵਿੱਚ ਵਧੀਆ ਕਲਾਕਾਰ ਹੀ ਨੇ ਜੀ ਸਾਰੇ।
ਜੀ। ਅੱਛਾ, ਕੋਈ ਨਾਮੀ ਕਲਾਕਾਰ ਹੈ
ਹਾਂਜੀ ਹਾਂ। ਅਤੇ ਨਾਮੀ ਤਾਂ ਇੱਕ ਆਪਣੇ ਗੁਰਿੰਦਰ ਮਾਕਣਾ ਜੀ ਹੋ ਗਏ ਜੀ, ਅਤੇ ਇੱਕ ਇਹ ਬੰਤ ਹੋ ਗਿਆ।
ਜੀ? ਜੀ, ਜਿਹੜਾ ਬੰਦ ਥਾ।
ਹਾਂ ਜੀ, ਅਤੇ ਇੱਕ ਆਪਣੇ ਬਰਨਾਲੇ ਵਾਲੇ ਮੈਡਮ, ਉਹ ਕੀ ਨਾਮ ਲੈਂਦੇ ਨੇ ਉਹਨਾਂ ਦਾ।
ਤੁਹਾਨੂੰ ਦਵਾਈ ਦਵਾਉਂਗਾ ਮੈਂ, ਦਿਮਾਗ ਹੀ ਨਾ ਆਉਂਦੀ ਹੈ, ਇੱਕ ਬਹੁਤ ਸੋਹਣੀ ਐਰੋਵੈਦ ਦੀ, ਤੁਹਾਨੂੰ ਯਾਦਾਸ਼ਤ ਹੋ ਗਈ ਥੋੜ੍ਹੀ ਕਮਜ਼ੋਰ।
ਹਾਂਜੀ।
ਦੋਸਤੋ, ਇਹਨਾਂ ਨੂੰ ਦਵਾਈ ਜ਼ਰੂਰ ਦੇ ਕੇ ਜਾਊਂਗਾ ਮੈਂ, ਕੋਈ ਗੱਲ ਨਹੀਂ, ਤੁਸੀਂ ਉਹ ਛੱਡੋ ਪਰੇ, ਹੁਣ ਆਪਾਂ ਗੱਲਾਂ ਆਪਾਂ ਆਮ ਗੱਲਾਂ ਕਰਦੇ ਹਾਂ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਲੈ ਜਾਂਦੇ ਫਿਰ ਸੋਚ ਸੋਚ ਕੇ ਐਂ ਕਰਾਂ ਐਂ ਕਰਨ ਲੱਗ ਜਾਂਦੇ, ਇਹ ਮੱਥਾ ਕੁੱਟਣ ਲੱਗ ਜਾਂਦੇ ਤੁਸੀਂ, ਹੈ ਨਾ?
ਹਾਂਜੀ। ਨਹੀਂ ਨਹੀਂ ਨਹੀਂ।
ਸਹੀ ਗੱਲ ਹੈ ਨਾ, ਆਪਣੇ ਸੰਗਰੂਰ ਵਾਲੇ ਮੱਥਾ ਬਹੁਤ ਕੁੱਟਦੇ ਨੇ, ਹੈ ਨਾ?
ਹਾਂਜੀ ਹਾਂ।
ਮੇਰਾ ਵੀ ਪਿੰਡ ਸੰਗਰੂਰ ਹੀ ਹੈ।
ਅੱਛਾ ਜੀ।
ਹਾਂ, ਜਿਹੜਾ ਪੁਰਾਣਾ ਆਪਣਾ ਪਿੰਡ ਹੈ ਸੰਗਰੂਰ ਹੀ ਹੈ, ਬਗਵਾਣਾ, ਬਗਵਾਣਾ ਜੇਲ੍ਹ ਦੀ ਬੈਕ ਸਾਈਡ ਆਪਣੀ ਜ਼ਮੀਨ ਵਗੈਰਾ ਸਾਰੀ ਉੱਥੇ ਹੀ ਹੈ, ਪਰ ਅਸੀਂ ਗਏ ਨਹੀਂ ਕਦੇ ਵੀ, ਜਾਂਦੇ ਨਹੀਂ, ਮਤਲਬ ਘੱਟ ਵੱਧ ਹੀ ਜਾਂਦੇ ਹਾਂ।
ਬੱਗੂਆਣਾ ਜੀ। ਠੀਕ ਹੈ।
ਪਰ ਜਿਹੜਾ ਪਿਛੋਕੜ ਆ ਉਹੀ ਹੈ ਨਾ।
ਠੀਕ ਹੈ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਰੱਬ ਕਰੇ ਬਹੁਤ ਸਾਰੀਆਂ ਫਿਲਮਾਂ ਮਿਲਣ ਤੇ ਤੁਹਾਨੂੰ ਖੁਸ਼ੀਆਂ ਮਿਲਣ। ਕੋਈ ਗੱਲਬਾਤ ਹੋਰ ਦੱਸਣਾ ਚਾਹੋਗੇ?
ਅਤੇ ਹੁਣ ਜਿਹੜੇ ਭਾਈ ਨਾਲ ਮੈਂ ਰਹਿ ਰਿਹਾ, ਉਹਨਾਂ ਦੀ ਕੋਈ ਹੋਈ ਹੈਗੀ ਡੀਲ, ਉਹ ਕਰ ਰਹੇ ਨੇ ਇੱਕ ਫਿਲਮ ਵੱਡੀ।
ਹੂੰ ਅੱਛਾ, ਤੁਸੀਂ ਉਹਨਾਂ ਨਾਲ ਪਰਮਾਨੈਂਟ ਹੀ ਕਿੱਥੇ ਮੋਹਾਲੀ ਰਹਿ ਰਹੇ ਹੋ?
ਹਾਂਜੀ ਹਾਂ, ਮੋਹਾਲੀ ਜੀਰਕਪੁਰ ਹੁੰਦੇ ਆ ਜੀ।
ਮੋਹਾਲੀ ਰਹਿੰਦੇ ਹੋ, ਜੀਰਕਪੁਰ। ਉਹੀ ਫਿਲਮਾਂ ਦਵਾਉਂਦੇ ਆ। ਕੀ ਨਾਮ ਉਹਨਾਂ ਦਾ?
ਉਹਨਾਂ ਦਾ ਹੈਪ ਗਰੇਵਾਲ ਜੀ। ਹਾਂਜੀ।
ਅੱਛਾ, ਹੁਣ ਹੁਣ ਅੱਜ ਆਏ ਆ ਨਾਲ ਤੁਹਾਡੇ ਫਿਲਮ ਦੇ ਸ਼ੂਟ ਤੇ?
ਨਹੀਂ ਨਹੀਂ, ਅੱਜ ਉਹਨਾਂ ਦਾ ਆਪਦਾ ਸ਼ੂਟ ਸੀਗਾ ਅਤੇ ਨਹੀਂ, ਉਹ ਡਾਇਰੈਕਟਰ ਨੇ ਜੀ।
ਅੱਛਾ, ਉਹ ਵੀ ਐਕਟਰ ਹੀ ਹੈ, ਡਾਇਰੈਕਟਰ ਹੈ। ਅੱਛਾ ਅੱਛਾ, ਠੀਕ ਹੈ, ਉਹਨਾਂ ਦੇ ਨਾਲ ਹੀ ਰਹਿੰਦੇ ਹੋ ਤੁਸੀਂ।
ਹਾਂਜੀ ਹਾਂ। ਹਾਂਜੀ ਹਾਂ, ਅਤੇ ਉਹੀ ਆਪਣਾ ਬ ਫਿਲਮਾਂ 'ਚ ਅੱਗੇ ਅੱਗੇ ਉਹ ਕੰਮ ਦਵਾ ਰਹੇ ਨੇ ਅਤੇ
ਹਾਂਜੀ। ਅੱਛਾ ਦੋਸਤੋ, ਇਹ ਬੜੀ ਸੋਹਣੀ ਗੱਲ ਹੁੰਦੀ ਹੈ, ਕਈ ਡਾਇਰੈਕਟਰ, ਕਈ ਪ੍ਰੋਡਿਊਸਰ, ਕਈ ਦੋਸਤ ਆਪਾਂ ਨੂੰ ਪੱਕਾ ਹੀ ਆਪਣੇ ਨਾਲ ਜੋੜ ਦਿੰਦੇ ਨੇ ਤੇ ਚੰਗਾ ਕੰਮ ਦਵਾਉਂਦੇ ਨੇ। ਉਹ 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 ਵੀ ਆਪਣੇ ਸੰਗਰੂਰ ਏਰੀਆ ਦੇ ਹੈ, ਸ਼ੇਰਪੁਰ ਦੇ, ਸੰਗਰੂਰ ਏਰੀਆ ਦੀ ਹੋ ਗਈ ਡਿਸਟ੍ਰਿਕਟ ਦੇ।
ਹਾਂਜੀ ਹਾਂ। ਉਹ ਆਪਣੇ ਸ਼ੇਰਪੁਰ ਦੇ ਨੇ ਜੀ। ਹਾਂਜੀ ਹਾਂ ਹਾਂ।
ਹਾਂ, ਤੇ ਸੰਗਰੂਰ ਵਾਲਿਆਂ ਦੀ ਇਹ ਖਾਸੀਅਤ ਵੀ ਹੈ ਤੇ ਮਨ ਦੇ ਵਿੱਚ ਇਹ ਸੋਚ ਕੇ ਦੇ ਰਹਿੰਦੇ ਨੇ ਕਿ ਕਿਹਦਾ ਭਲਾ ਕਿਵੇਂ ਕੀਤਾ ਜਾਵੇ। ਤੇ ਮੈਂ ਵੀ ਇਹੀ ਸੋਚ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਭਲਾ ਕਿਵੇਂ ਕੀਤਾ ਜਾਵੇ, ਕਿਸ ਤਰ੍ਹਾਂ ਤੁਹਾਨੂੰ ਕੰਮ ਦਵਾਇਆ ਜਾਵੇ, ਕਿਹਦੇ ਨਾਲ ਗੱਲ ਕਰੀ ਜਾਵੇ, ਗਾਣਿਆਂ ਦੇ ਵਿੱਚ, ਹੋਰ ਚੀਜ਼ਾਂ ਦੇ ਵਿੱਚ।
ਹਾਂਜੀ।
ਹੁਣ ਜਿਹੜੇ ਤੁਹਾਡੇ ਮਾਪੇ ਖੁਸ਼ ਹੈ, ਇੰਨੇ ਕੁ ਪੈਸੇ ਆ ਜਾਂਦੇ ਨੇ ਮਹੀਨੇ ਦੇ ਕਿ ਰੋਟੀ ਪਾਣੀ ਦਾ ਜੁਗਾੜ ਚੱਲ ਜਾਂਦਾ?
ਹਾਂਜੀ ਹਾਂ, ਬਸ ਵਧੀਆ ਚੱਲੀ ਜਾਂਦਾ ਜੀ।
ਅੱਛਾ, ਠੀਕ ਹੋ ਗਿਆ ਸਾਰਾ ਕੁਝ ਹੈ,
ਹਾਂਜੀ ਹਾਂ। ਇਹ ਆਪਣਾ ਜਦੋਂ ਦਾ ਮੈਂ ਉਹਦੇ ਨਾਲ ਜੁੜਿਆ ਜੀ, ਹੈਪ ਦੇ ਨਾਲ, ਉਹਨੇ ਵਧੀਆ ਉਹ ਰੱਖ ਰੱਖਿਆ ਮੈਨੂੰ।
ਉਹਨੇ ਖੁਸ਼। ਅਰਦਾਸ ਹੈ ਉਸ ਲਈ ਹੈਪ ਗਰੇਵਾਲ ਜੀ ਲਈ, ਤੇ ਇਸ ਤਰ੍ਹਾਂ ਹੀ ਇਹਨਾਂ ਦੇ ਨਾਲ ਪਿਆਰ ਬਣਾਈ ਰੱਖਿਓ।
ਹਾਂ ਹਾਂਜੀ। ਹਾਂਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।